ਹਾਂਜੀ ਮਾਤਾ ਜੀ, ਇਹ Kamal Kaur ਮਤਲਬ ਤੁਹਾਡੇ ਗੁਆਂਢੀ ਸੀਗੇ?
ਹਾਂਜੀ।
ਕਿਹੋ ਜਿਹਾ ਸੁਭਾਅ ਸੀਗਾ?
ਸੁਭਾਅ ਉਹਦਾ ਠੀਕ ਸੀ ਜੀ, ਆਉਂਦੀ ਜਾਂਦੀ ਬੁਲਾਉਂਦੀ ਸੀ, ਜਦੋਂ ਬਾਹਰੋਂ ਆਉਣਾ ਸਤਿ ਸ੍ਰੀ ਅਕਾਲ ਬੁਲਾਉਣੀ।
ਹੂੰ। ਹੂੰ। ਡੇਲੀ ਵਧੀਆ ਮੂੰਹ ਮੱਥੇ ਲੱਗਦੇ?
ਹਾਂ, ਡੇਲੀ ਮੂੰਹ ਮੱਥੇ ਲੱਗਦੀ ਸੀ, ਅੱਛੀ ਲੜਕੀ ਸੀ। ਬਾਹਰ ਦਾ ਪਤਾ ਨਹੀਂ ਮੈਨੂੰ ਕੀ ਗੱਲ ਆ ਕੀ ਬਾਤ ਆ, ਇੱਥੇ ਪਿੰਡ 'ਚ ਠੀਕ ਦਾ ਨਹੀਂ ਸੀ।
ਅੱਜ ਤੁਹਾਨੂੰ ਪਤਾ ਲੱਗਾ ਉਹਨਾਂ ਬਾਰੇ?
ਹਾਂ, ਇਹ ਤਾਂ ਬੜੀ ਅਫਸੋਸ ਦੀ ਗੱਲ ਆ ਵੀ ਮਾੜੀ ਗੱਲ ਹੋਈ। ਸਾਨੂੰ ਸਵੇਰੇ ਪਤਾ ਲੱਗਿਆ ਤਾਂ ਬੜਾ ਦਿਲ ਨੂੰ ਹੋਇਆ ਵੀ ਇਹ ਕੀ ਗੱਲ ਹੋ ਗਈ।
ਜੇ ਇਹਨਾਂ ਦੀ ਪਿਛੋਕੜ ਦੀ ਗੱਲਬਾਤ ਕਰੀਏ ਤੇ ਮੰਨ ਲਓ ਕਿੱਥੋਂ ਦੇ ਨੇ ਇਹ ਰਹਿਣੇ ਵਾਲੇ? ਇੱਥੇ ਦੇ ਹੀ ਨੇ, ਸ਼ੁਰੂ ਤੋਂ ਰਹਿੰਦੇ?
ਹਾਂ, ਸ਼ੁਰੂ ਤੋਂ ਇੱਥੇ ਹੀ ਰਹਿੰਦੇ ਨੇ।
ਜੰਮੇ ਪਲੇ ਇੱਥੇ ਹੀ?
ਹਾਂਜੀ।
ਠੀਕ ਹੈ। ਪਿੱਛੇ ਫੈਮਿਲੀ ਮੈਂਬਰ ਚ ਕੌਣ ਕੌਣ ਆ ਇਹਨਾਂ ਦੇ?
ਇਹ ਤਿੰਨ ਭੈਣਾਂ ਨੇ, ਦੋ ਭਰਾ ਨੇ।
ਉਹ ਵੀ ਨਾਲ ਹੀ ਰਹਿੰਦੇ ਨੇ?
ਨਾਲ ਹੀ ਆ। ਇੱਕ ਇਹਨਾਂ ਦੀ ਮੰਮੀ ਆ, ਡੈਡੀ ਹੈ ਨੀ ਗਾ।
ਅੱਛਾ ਜੀ।
ਡੈਡੀ ਪੂਰਾ ਹੋ ਗਿਆ।
ਹੂੰ ਹੂੰ। ਹਾਂਜੀ ਭਾਜੀ, ਮੰਨ ਲਓ Kamal Kaur ਗੁਆਂਢੀ ਸੀਗੇ ਤੁਹਾਡੇ?
ਹਾਂਜੀ ਸਰ, ਮੇਰੇ Kamal Kaur ਮੇਰੇ ਗੁਆਂਢੀ ਸੀਗੇ। ਮੇਰਾ ਉਹਨਾਂ ਦੇ ਪਰਿਵਾਰ ਨਾਲ ਕਾਫੀ ਅੱਛਾ ਰਿਲੇਸ਼ਨ ਸੀ, ਸਾਡੇ ਘਰੇ ਆਉਂਦੇ ਜਾਂਦੇ ਸੀਗੇ।
ਹੂੰ।
ਅਤੇ ਸਾਨੂੰ ਰਾਤ 9, 9:30 ਵਜੇ ਇਨਫੋਰਮੇਸ਼ਨ ਮਿਲੀ, ਲੋਕਲ ਪੁਲਿਸ ਆਈ ਸੀ, ਉਹਨਾਂ ਨੇ ਦੱਸਿਆ ਕਿ Kamal Kaur ਦੀ ਡੈਥ ਹੋ ਚੁੱਕੀ ਹੈ।
ਹੂੰ।
ਅਤੇ ਬਹੁਤ ਮਾੜਾ ਕੰਮ ਹੋਇਆ ਸਰ, ਪਰ ਐਕਚੁਅਲ ਦੇ ਵਿੱਚ ਉਹ ਕੁੜੀ ਦਾ ਇੱਦਾਂ ਦਾ ਕੋਈ ਬਾਹਰ ਕੋਈ ਗੈਂਗਸਟਰ ਨਾਲ ਜਾਂ ਕਿਸੇ ਨਾਲ ਕੋਈ ਵਿਵਾਦ ਨਹੀਂ ਸੀ।
ਹੂੰ।
ਬਹੁਤ ਅੱਛਾ ਉਹਦਾ ਮੁਹੱਲੇ ਦੇ ਵਿੱਚ ਲੋਕਾਂ ਨਾਲ ਪਿਆਰ ਸੀ, ਅੱਛੀ ਬੋਲਬਾਣੀ ਸੀਗੀ। ਅਤੇ ਸੋਸ਼ਲ ਮੀਡੀਆ 'ਤੇ ਤੁਹਾਨੂੰ ਪਤਾ ਹਰ ਕੋਈ ਫੇਮਸ ਉਹਨੂੰ ਬਹੁਤ ਕੁਛ ਬੋਲਦਾ ਹੈ, ਪਰ ਉਹ ਅਸਲ ਰੀਅਲ ਲਾਈਫ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਸੀਗੀ ਉਹ। ਅਤੇ ਪਰ ਰਾਤ ਜੋ ਵੀ ਉਹਦੇ ਨਾਲ ਇੰਸੀਡੈਂਟ ਹੋਇਆ, ਬਹੁਤ ਗਲਤ ਹੋਇਆ ਹੈ।
ਹੂੰ।
ਦੋ ਸੁਣਨ 'ਚ ਆਇਆ 2 ਦਿਨ ਹੋ ਗਏ ਸੀ ਉਹਦੀ ਡੈਥ ਹੋਈ ਨੂੰ। 2 ਦਿਨ ਦੀ ਬੋਡੀ ਉਹਦੀ ਕਾਰ ਦੇ ਵਿੱਚ ਪਈ ਸੀ। ਉਹਦੇ ਕੋਲ i10 ਕਾਰ ਸੀਗੀ, ਜਿਸ ਵਿੱਚ ਉਹਦੀ ਬੋਡੀ ਮਿਲੀ ਹੈ।
ਹੂੰ। ਜੇ ਪਿਛੋਕੜ ਦੀ ਗੱਲਬਾਤ ਕਰੀਏ ਤੇ ਉਹ ਸ਼ੁਰੂ ਤੋਂ ਇੱਥੇ ਹੀ ਮਤਲਬ ਜੰਮੇ ਪਲੇ ਨੇ?
ਪਿਛੋਕੜ ਸਰ ਉਹ ਸ਼ੁਰੂ ਤੋਂ ਇੱਥੇ ਹੀ ਹੈ ਜੀ, ਉਹ ਘੱਟੋ ਘੱਟ 30, 35, 40 ਸਾਲ ਤੋਂ ਇੱਥੇ ਹੀ ਰਹਿ ਰਹੇ ਨੇ।
ਫੈਮਿਲੀ ਮੈਂਬਰ ਚ ਕੌਣ ਕੌਣ ਉਹਨਾਂ ਦੇ?
ਫੈਮਿਲੀ ਮੈਂਬਰ ਸਰ ਉਹਦੇ ਦੋ ਬ੍ਰਦਰ ਨੇ, ਤਿੰਨ ਸਿਸਟਰ ਨੇ। ਅੱਗੇ ਉਹਦੇ ਬ੍ਰਦਰ ਦੇ ਚਾਰ ਬੇਟੀਆਂ ਨੇ, ਇੱਕ ਦੇ ਇੱਕ ਬੇਟਾ ਹੈ। ਫਾਦਰ ਦੀ ਉਹਦੇ ਡੈਥ ਹੋ ਚੁੱਕੀ ਹੈ, ਮਦਰ ਉਹਦੇ ਹੈਗੇ ਨੇ, ਉਹ ਬਿਮਾਰ ਰਹਿੰਦੇ ਨੇ ਉਹ। ਅਤੇ ਇਹ ਅਕਸਰ ਜ਼ਿਆਦਾਤਰ ਘਰ ਤੋਂ ਬਾਹਰ ਹੀ ਰਹਿੰਦੀ ਸੀ ਆਪਣੇ।
ਲੋਕਾਂ ਨਾਲ ਕਿਵੇਂ ਵਿਚਰਦੇ ਸੀਗੇ? ਜਿਵੇਂ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦਾ ਕਰੈਕਟਰ ਕੁਛ ਹੋਰ ਸੀਗਾ, ਮੰਨ ਲਓ ਲੋਕ।
ਬਹੁਤ ਅੱਛਾ ਸਰ, ਨਹੀਂ ਬਹੁਤ ਅੱਛਾ ਸੀ ਉਹਨਾਂ ਦਾ ਲੋਕਾਂ ਦੇ ਨਾਲ ਵਿਵਹਾਰ, ਬੋਲਬਾਣੀ ਬਹੁਤ ਅੱਛੀ ਸੀ, ਪਹਿਰਾਵਾ ਅੱਛਾ ਸੀ। ਅਤੇ ਪਰ ਬਾਹਰ ਲੋਕਾਂ ਲਈ ਜੋ ਲੋਕ ਜੋ ਮਰਜ਼ੀ ਗਲਤ ਕਹੀ ਜਾਣ, ਪਰ ਉਹ ਇਸ ਏਰੀਆ ਦੇ ਵਿੱਚ ਬਹੁਤ ਅੱਛਾ ਉਹਦਾ ਬੋਲਬਾਣੀ ਸੀ ਉਹਦੀ।
ਹੂੰ। ਤੇ ਹੁਣ ਫੈਮਿਲੀ ਦੇ ਵਿੱਚ ਉਹਨਾਂ ਦੇ ਹੋਰ ਕੌਣ ਕੌਣ ਨੇ ਬੱਚੇ ਉਹਨਾਂ ਦੇ?
ਉਹ ਤਾਂ ਅਨਮੈਰਿਡ ਸੀ ਸਰ, ਉਹਦੇ ਬ੍ਰਦਰ ਦੇ ਬੱਚੇ ਸੀਗੇ। ਇਸ ਟਾਈਮ ਤਾਂ ਫੈਮਿਲੀ ਸਾਰੀ ਉੱਥੇ ਹੀ ਗਈ ਹੋਈ ਆ, ਉਹ ਹਾਲੇ ਤੱਕ ਆਏ ਨਹੀਂ ਹੈਗੇ।
ਹੂੰ।
ਘਰ ਬੰਦ ਹੈ ਉਹਨਾਂ ਦਾ, ਇਸ ਟਾਈਮ ਕੋਈ ਨਹੀਂ ਹੈਗਾ।
ਹੂੰ। ਤੁਸੀਂ ਵੀ ਇਸੇ ਮੁਹੱਲੇ ਦੇ ਹੋ ਭਾਜੀ?
ਮੈਂ ਵੀ ਇਸੇ ਮਹੱਲੇ ਦਾ, ਨਾਲ ਹੀ ਮੇਰਾ ਘਰ ਆ ਪੜੋਸ 'ਚ।
ਅੱਛਾ ਅੱਛਾ।
ਹਾਂਜੀ।
Kamal Kaur ਮਤਲਬ ਤੁਹਾਡੇ ਗੁਆਂਢੀ ਸੀਗੇ?
ਹਾਂਜੀ, ਗੁਆਂਢੀ ਸੀਗੇ।
ਹੂੰ।
ਇੱਕ ਐਚਲ ਕੀ ਆ, ਵਧੀਆ ਬਹੁਤ ਸੋਹਣਾ ਸੁਭਾਅ ਸੀ ਉਹਦਾ।
ਹੂੰ।
ਜਦੋਂ ਵੀ ਮਹੱਲੇ 'ਚ ਮਿਲਦਾ, ਹਰੇਕ ਨਾਲ ਨਮਸਤੇ, ਸਤਿ ਸ੍ਰੀ ਅਕਾਲ, ਸਭ ਨੂੰ ਦੁਆ ਸਲਾਮ ਵਧੀਆ ਕਰਦੇ ਹੁੰਦੇ ਸੀ।
ਹੂੰ।
ਨੇਚਰ ਵਾਈਜ਼ ਤਾਂ ਬਹੁਤ ਚੰਗਾ ਸੀਗਾ ਵੀ ਇਹ ਆ ਸੋਸ਼ਲ ਵਰਕਰ 'ਚ ਕੁਝ ਜ਼ਿਆਦਾ ਫੇਮਸ ਹੋ ਗਈ ਸੀ ਕਿ 3-3 ਲੱਖ ਤੋਂ ਜ਼ਿਆਦਾ ਉਹਦੇ ਵਿਊ ਫੋਲੋਵਰ ਹੋ ਗਏ ਸੀਗੇ, ਵਧੀਆ ਸੀਗੇ, ਠੀਕ ਸੀ, ਵਧੀਆ ਐਕਟਿਵ ਹੋ ਗਏ ਸੀਗੇ, ਵਧੀਆ ਰੱਬ ਨੇ ਉਹਦੀ ਬਾਂਹ ਫੜ ਲਈ।
ਹੂੰ। ਹੂੰ
ਬਾਕੀ ਗਰੀਬ ਪਰਿਵਾਰ ਸੀਗਾ ਘਰ, ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋ ਉਹਨਾਂ ਦੇ ਵੀ ਘਰ ਦੇ ਵਿੱਚ ਛੋਟੀ ਛੋਟੀ ਗੁੜੀਆਂ ਨੇ, ਮਾਤਾ ਵਾ, ਉਹਦੇ ਡੈਡੀ ਜੀ ਦੀ ਡੈਥ ਹੋ ਗਈ ਸੀ ਕਈ ਸਾਲ ਪਹਿਲਾਂ, ਵੀ ਉਹਦੇ ਨਾਲ ਤਕਰੀਬਨ ਘਰ ਦੀ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ।
ਹੂੰ ਹੂੰ
ਵੀ ਗਰੀਬ ਪਰਿਵਾਰ ਨੇ, ਕੋਈ ਜ਼ਿਆਦਾ ਇਹ ਨਹੀਂ ਵੀ ਸ਼ੁਰੂ ਤੋਂ ਅਮੀਰ ਨੇ, ਵੀ ਪਤਾ ਨਹੀਂ ਯੂਪੀ ਸਾਈਡ ਦੇ ਪਿਛੋਕੜ ਇਹਨਾਂ ਦਾ, ਵੀ ਸ਼ੁਰੂ ਤੋਂ ਪਰ ਜੰਮੇ ਪਲੇ ਉਰੇ ਦੇ ਨੇ, ਜੰਪਲ ਨੇ ਉਰੇ ਦੇ, ਪੜ੍ਹੇ ਲਿਖੇ ਵੀ ਉਰੇ ਦੇ ਨੇ, ਵੀ ਠੀਕ ਨੇ, ਹਿਸਾਬ ਕਿਤਾਬ ਬਹੁਤ ਵਧੀਆ ਵਾ, ਚੰਗੇ ਨੇਚਰ ਨੇ ਫੈਮਿਲੀ ਦਾ ਵੀ।
ਹੂੰ ਹੂੰ ਫੈਮਿਲੀ ਦੇ ਵਿੱਚ ਕੌਣ ਕੌਣ ਨੇ ਉਹਨਾਂ ਦੇ?
ਫੈਮਿਲੀ ਦੇ ਵਿੱਚ ਉਹਨਾਂ ਦੀ ਤਿੰਨ ਭੈਣਾਂ ਨੇ, ਦੋ ਭਾਈ ਨੇ ਉਹਦੇ।
ਹੂੰ।
ਹਾਂਜੀ, ਮਾਤਾ ਨੇ।
ਉਹ ਵੀ ਨਾਲ ਹੀ ਰਹਿੰਦੇ ਨੇ?
ਹਾਂ, ਸਾਰੇ ਨਾਲ ਇਕੱਠੇ ਰਹਿੰਦੇ ਨੇ।
ਹੂੰ
ਇੱਕ ਭੈਣ ਦੀ ਮੈਰਿਜ ਹੋਈ ਹੈ, ਭੈਣ ਉਹਦੇ ਨਾਲ ਉਹਦੇ ਕੋਲ ਹੀ ਰਹਿੰਦੀ ਆ, ਬਾਕੀ ਇੱਕ ਭੈਣ ਘਰੇ ਆ। ਠੀਕ ਨੇ, ਬਹੁਤ ਵਧੀਆ ਸੁਭਾਅ ਆ ਗਲੀ 'ਚ, ਮੁਹੱਲੇ 'ਚ ਤੁਸੀਂ ਪੁੱਛ ਸਕਦੇ ਹੋ।
ਹੂੰ
ਬਾਕੀ ਗਲੀ 'ਚ ਜੋ ਖਬਰ ਸੁਣੀ ਹੈ ਰਾਤ ਨੂੰ ਵੀ ਉਹਦੀ ਕੰਚਨ, ਵੈਸੇ ਉਹਨੂੰ ਕੰਚਨ ਕਹਿੰਦੇ ਆ, Kamal Kaur ਇੰਸਟਾਗ੍ਰਾਮ ਉਹਦੀ ਆਈਡੀ ਦਾ ਨਾਮ ਆ।
ਹੂੰ ਹੂੰ
ਜਦੋਂ ਰਾਤ ਨੂੰ ਖਬਰ ਮਿਲੀ ਆ ਵੀ ਇਸ ਇਸ ਕਰਕੇ ਗੱਲ ਹੋਈ ਹੈ, ਬਹੁਤ ਸ਼ਾਰਟ ਹੋਇਆ ਵੀ ਬਹੁਤ ਮਾੜਾ ਕੰਮ ਹੋਇਆ, ਵੀ ਇੱਦਾਂ ਦਾ ਕੁਝ ਨਹੀਂ ਸੀਗਾ, ਵੀ ਨਾ ਕੋਈ ਮਾੜੇ ਬੰਦੇ ਨਾਲ ਉਹਦਾ ਬੈਠਣਾ ਉੱਠਣਾ ਸੀਗਾ, ਵੀ ਜਿੰਨਾ ਵੀ ਜੋ ਵੀ ਚੰਗਾ ਕੰਮ ਕਰਦੀ ਸੀ।
ਕਾਰਨਾਂ ਦਾ ਵੀ ਪਤਾ ਲੱਗ ਸਕਿਆ ਭਾਜੀ? ਮੰਨ ਲਓ ਕੋਈ ਜਿਵੇਂ ਤੁਹਾਡੇ ਨਾਲ ਵਧੀਆ ਵਿਚਰਦੇ ਸੀਗੇ, ਕਾਰਨਾਂ ਦਾ ਕੁਝ ਪਤਾ ਲੱਗਾ?
ਕਾਰਨ ਦਾ ਕੁਝ ਨਹੀਂ, ਇਦਾਂ ਦੀ ਕੁਝ ਗੱਲ ਨਹੀਂ ਕਦੇ ਸ਼ੋਅ ਕਰਦੀ ਸੀ ਵੀ ਮੇਰੇ ਨਾਲ ਇਦਾਂ ਹੋਇਆ ਇਦਾਂ ਨਹੀਂ ਤਾਂ ਮੁਹੱਲੇ 'ਚ ਬੰਦਾ ਕਹਿ ਹੀ ਦਿੰਦਾ ਜਿਵੇਂ ਸਾਡੇ ਨਾਲ। ਹਾਂ, ਆਂਦੀ ਜਾਂਦੀ ਦੁਆ ਸਲਾਮ ਵਧੀਆ ਖੜ ਕੇ ਗੱਲਾਂ ਕਰਦੀ ਹੁੰਦੀ 5 ਮਿੰਟ 10 ਮਿੰਟ, ਠੀਕ ਹੈ, ਪੁੱਛਦੇ ਵੀ ਕਿੱਦਾਂ ਤੇਰਾ ਕੰਮ ਕਰ, ਵੀ ਬਹੁਤ ਵਧੀਆ ਚੱਲ ਰਿਹਾ, ਵੀ ਰੱਬ ਨੇ ਬਾਂਹ ਫੜ ਲਈ ਹੁਣ ਮੇਰਾ ਵਧੀਆ ਕੰਮ ਚੱਲਦਾ ਪਿਆ, ਵੀ ਗੱਲਾਂ ਕਰਦੀ ਹੁੰਦੀ ਮੇਰੇ ਕਿਹਾ ਛੋਟੀ ਛੋਟੀ।
ਇੰਸਟਾਗ੍ਰਾਮ ਤੋਂ ਇਲਾਵਾ ਕੁਝ ਮਤਲਬ ਉਹਨਾਂ ਦਾ ਵਰਕ ਸੀਗਾ ਕੋਈ?
ਨਹੀਂ, ਹੋਰ ਦੀ ਸਾਨੂੰ ਕੋਈ ਸੁਣਨੇ ਚ ਆ ਵੀ ਇੰਸਟਾਗ੍ਰਾਮ ਇਹ ਆ, ਪ੍ਰਮੋਸ਼ਨਾਂ ਕਰਦੀ ਹੁੰਦੀ ਸੀ ਜਾਂ ਮਾਡਲਿੰਗ 'ਚ ਕਰਦੀ ਹੁੰਦੀ ਸੀ, ਬਸ ਇੰਨਾ ਹੀ ਸਾਨੂੰ ਪਤਾ ਲੱਗਿਆ ਸੀਗਾ।
ਹੂੰ।
ਹਾਂਜੀ।